ਸਭ ਤੋਂ ਪਹਿਲਾਂ ਮੇਅਰਲ ਇਲੈਕਸ਼ਨ ਦੀ ਗੱਲ ਕਰ ਲਈਏ, ਇਸ ਵਾਰੀ ਕੀ ਨਵਾਂ ਇਹਨਾਂ ਇਲੈਕਸ਼ਨਸ ਦੇ ਵਿੱਚ ਵੇਖ ਰਹੇ ਹੋ?
ਹਾਂਜੀ, ਇਹ ਲਵੀਨ ਜੀ ਬੜਾ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ। ਤੇ ਇੱਕ ਤਾਂ ਇੱਥੇ ਇੰਨਾ ਚਿਰ ਹੇਜ਼ਲ ਮਕੈਲੀਅਨ ਮੇਅਰ ਰਹੇ ਵੀ ਅਸੀਂ ਤੀਜਾ ਮੇਅਰ ਹੀ ਚੁਣ ਰਹੇ ਹਾਂ, ਤੇ ਦੂਸਰੀ ਇਹ ਪਹਿਲੀ ਵਾਰ ਹੈ ਕਿ ਜਿਹੜੀ ਮੇਅਰ ਦੀ ਰੇਸ ਆ ਉਹ ਇੰਨੀ ਕੰਪੈਟੀਟਿਵ ਹੈ। ਕੈਰੋਲਿਨ ਪੈਰਿਸ਼ ਨੇ ਕਾਫੀ ਵੱਡੀ ਲੀਡ ਨਾਲ ਸ਼ੁਰੂ ਕੀਤਾ ਸੀ ਤੇ ਹੁਣ ਜਿਹੜੀ ਲੇਟੈਸਟ ਆਈ ਹੈ ਉਹ ਤਕਰੀਬਨ ਜਿਹੜੇ ਟੌਪ ਦੇ ਤਿੰਨੋਂ ਹੀ ਨੇ, ਕੈਰੋਲਿਨ ਪੈਰਿਸ਼, ਐਲਵਿਨ ਤੇ ਦੀਪਿਕਾ ਡਮਰਲਾ, ਉਹ ਸਾਰੇ ਇੱਕ ਪਰਸੈਂਟ ਦੇ ਵਿੱਚ ਹੀ ਕੋਈ ਉੱਪਰ ਹੈ ਤੇ ਕੋਈ ਥੱਲੇ ਆ, ਤੇ ਪਹਿਲਾਂ ਕਦੇ ਵੀ ਨਹੀਂ ਹੋਇਆ। ਸੋ ਇਹ ਇੱਕ ਇੱਕ ਕਿਸਮ ਦੇ ਨਾਲ ਜਿਹੜੀ Mississauga ਦੀ ਜਿਹੜੀ ਡੈਮੋਗ੍ਰਾਫਿਕਸ ਹੈ ਜਿਹੜੀਆਂ ਬਦਲੀਆਂ, ਇਹ ਉਹਦਾ ਇੱਕ ਚਿੰਨ੍ਹ ਹੈ, ਉਹਦੀ ਉਹਦਾ ਇੱਕ ਕਾਰਨ ਹੈ, ਕਿਉਂਕਿ ਇੱਥੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਦੋ ਤਿੰਨ ਵਿੱਚੋਂ ਇਹ ਐਥ ਐਥਨਿਕ ਹੀ ਨੇ, ਐਲਵਿਨ ਤੇ ਦੀਪਿਕਾ। ਸੋ ਜਦੋਂ ਕਿ ਹਾਲੇ ਕੁਝ ਸਾਲ ਪਹਿਲਾਂ ਹੀ ਸਾਡੀ ਇੱਥੇ ਕੋਈ ਵੀ ਐਥਨਿਕ ਕਾਉਂਸਲਰ ਵੀ ਨਹੀਂ ਸੀ ਹੁੰਦਾ।
ਜਿਹੜੀ Mississauga ਦੀ ਇਲੈਕਸ਼ਨ ਡਿਬੇਟਸ ਵਗੈਰਾ ਵਿੱਚ ਇਸ਼ੂਜ਼ ਸੀ, ਕੀ ਤੁਹਾਨੂੰ ਲੱਗਦਾ ਕਿ ਸਾਰੇ ਇਸ਼ੂਜ਼ ਐਡਰੈਸ ਕੀਤੇ ਗਏ?
ਦੇਖੋ, ਜਿਹੜਾ Mississauga ਜਿਹੜੀ ਸਿਟੀ ਦੇ ਇਲੈਕਸ਼ਨ ਹੁੰਦੇ ਆ, ਉਹਨਾਂ ਦਾ ਇੱਕ ਖਾਸ ਲਿਮਿਟ ਹੈ ਕਿ ਸਿਟੀ ਦੇ ਕੋਲ ਪਾਵਰਸ ਬਹੁਤ ਘੱਟ ਨੇ ਜਿਹੜੀਆਂ ਪਾਲਿਸੀ ਚੇਂਜ ਕਰਨ ਦੀਆਂ, ਉਹਨਾਂ ਕੋਲ ਲੋਕਲ ਪਾਵਰਸ ਹੀ ਨੇ। ਸੋ ਜਿਹੜਾ ਸਭ ਤੋਂ ਦੋ ਵੱਡੇ ਵੱਡੇ ਇਸ਼ੂ ਨੇ, ਤਿੰਨ ਕਹਿ ਲਓ, ਇੱਕ ਤਾਂ ਹੈ ਜਿਹੜਾ ਹਾਊਸਿੰਗ ਦਾ, ਇੱਕ ਟਰਾਂਜ਼ਿਟ ਤੇ ਇੱਕ ਕਲਾਈਮੇਟ ਚੇਂਜ। ਹੁਣ ਇਹ ਤਿੰਨੋਂ ਦੇ ਵਿੱਚ ਜਿਹੜੀਆਂ ਮੇਨ ਪਾਵਰਸ ਨੇ ਉਹ ਜਾਂ ਪ੍ਰੋਵਿੰਸ਼ੀਅਲ ਗੌਰਮੈਂਟ ਕੋਲ ਹੈ ਜਾਂ ਫੈਡਰਲ ਗੌਰਮੈਂਟ ਦੇ ਕੋਲ ਹੈ, ਖਾਸ ਕਰਕੇ ਜਿਹੜੀਆਂ ਫੰਡਿੰਗ ਦੀਆਂ ਨੇ, ਕਿਉਂਕਿ ਸਿਟੀ ਦੇ ਕੋਲ ਕੋਈ ਵੀ ਟੈਕਸੇਸ਼ਨ ਦੀ ਪਾਵਰ ਨਹੀਂ ਹੁੰਦੀ। ਸੋ ਇਸ ਲਈ ਇਹਨਾਂ ਦੇ ਬਾਰੇ ਗੱਲਬਾਤ ਬਹੁਤ ਹੋਈ ਤੇ ਇਨਫੈਕਟ ਮੇਰੇ ਖਿਆਲ ਜਿਹੜੀ ਇਹ ਕੰਪੈਟੀਟਿਵ ਰੇਸ ਹੈ ਉਹਦੇ ਕਰਕੇ ਹੀ ਗੱਲ ਹੋਈ, ਤੇ ਮੈਨੂੰ ਆਸ ਹੈ ਕਿ ਇਹਦੇ ਵਿੱਚੋਂ ਕੁਛ ਨਾ ਕੁਛ ਚੰਗਾ ਜ਼ਰੂਰ ਨਿਕਲੇਗਾ।
ਇਹਨਾਂ ਚੋਣਾਂ ਦੇ ਵਿੱਚ ਮੇਅਰਲ ਇਲੈਕਸ਼ਨ ਦੇ ਨਾਲ ਨਾਲ ਵਾਰਡ ਪੰਜ ਦੇ ਵਿੱਚ ਕਾਉਂਸਲਰ ਦੀ ਇਲੈਕਸ਼ਨ ਵੀ ਹੋ ਰਹੀ ਹੈ। ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਵਾਰਡ ਪੰਜ ਦੀ ਇਨਫ ਗੱਲ ਹੋਈ?
ਹਾਂਜੀ, ਬਿਲਕੁਲ, ਉਹਦਾ ਉਹਦਾ ਨਾਮ ਨਹੀਂ ਆਉਂਦਾ, ਮੈਨੂੰ ਖੁਦ ਨੂੰ ਭੁੱਲ ਜਾਂਦਾ ਵੀ ਚੋਣ ਹੈ, ਕਿਉਂਕਿ ਮੈਂ ਉਸ ਵਾਰਡ 'ਚ ਨਹੀਂ ਰਹਿੰਦਾ। ਤੇ ਤੁਹਾਡੀ ਗੱਲ ਠੀਕ ਹੈ, ਮੇਰੇ ਖਿਆਲ ਸ਼ਾਇਦ ਇਕਨੋਮਿਕ ਰੀਜ਼ਨ ਹੈ ਕਿ ਤੁਹਾਨੂੰ ਇਕੱਠੇ ਕਰਨੀ ਪੈਂਦੀ ਹੈ ਤੇ ਸਾਰਾ ਫੋਕਸ ਇਸ ਵਾਰੀ ਮੇਅਰ ਉਹਨਾਂ ਦੀ ਕੰਪੈਟੀਟਿਵ ਰੇਸ ਹੋਣ ਕਰਕੇ ਉੱਥੇ ਲੱਗਾ ਰਿਹਾ, ਕੋਈ ਡਿਬੇਟ ਵੀ ਵੇਖਣ ਨੂੰ ਨਹੀਂ ਮਿਲੀ।
ਵਾਰਡ ਪੰਜ ਦੇ ਵਿੱਚ ਜਿਹੜਾ ਵੱਡਾ ਏਰੀਆ ਹੈ ਉਹ ਮਾਲਟਨ ਦਾ ਹੈ, ਤੇ ਮਾਲਟਨ ਦੇ ਵਿੱਚ ਇਸ ਵਾਰੀ ਰੈਜ਼ੀਡੈਂਟਸ ਨੇ ਵੀ ਕਿਹਾ ਕਿ ਉਹ ਇਲਾਕਾ ਹਮੇਸ਼ਾ ਤੋਂ ਇਗਨੋਰਡ ਹੀ ਰਿਹਾ ਹੈ। ਇਹਦੇ ਬਾਰੇ ਕੀ ਕਹੋਗੇ?
ਮੇਰੇ ਖਿਆਲ ਮਾਲਟਨ ਦੀ ਇੱਕ ਸਾਡੀ ਖਾਸ ਕਰਕੇ ਕਮਿਊਨਿਟੀ ਦੇ ਵਿੱਚ ਬੜੀ ਇੱਕ ਇਤਿਹਾਸਕ ਰੋਲ ਹੈ, ਕਿਉਂਕਿ ਤਕਰੀਬਨ ਤੁਸੀਂ ਮੇਰੀ ਸਮੇਤ ਜਿੰਨੇ ਵੀ ਇੱਥੇ ਲੋਕ ਨੇ ਉਹ ਸਾਰੇ ਮਾਲਟਨ ਰਾਹੀਂ ਲੰਘ ਕੇ ਗਏ ਨੇ। ਉਹਨਾਂ ਦਾ ਪਹਿਲਾ ਘਰ ਜਾਂ ਦੂਜਾ ਘਰ ਜਾਂ ਉਹਨਾਂ ਦਾ ਨਹੀਂ ਤਾਂ ਉਹਨਾਂ ਦੇ ਮਾਂ ਪਿਓ ਦਾ, ਉਹ ਮਾਲਟਨ ਦੇ ਵਿੱਚ ਹੀ ਹੁੰਦਾ ਸੀਗਾ। ਤੇ ਤੁਹਾਡੀ ਗੱਲ ਠੀਕ ਹੈ ਕਿ ਜਿਹੜਾ ਮਾਲਟਨ ਹੈ Mississauga ਕਾਫੀ ਤੱਕ ਅੱਗੇ ਲੰਘ ਗਿਆ, ਬਰੈਂਪਟਨ ਵੀ ਅੱਗੇ ਲੰਘ ਗਿਆ। ਤੇ ਤੁਸੀਂ ਮਾਲਟਨ ਜਾਂਦੇ ਹੋ, ਤੁਹਾਨੂੰ ਲੱਗਦਾ ਕਿ ਇਹ ਕੋਈ ਗਰੀਬ ਜਿਹਾ ਇਲਾਕਾ ਹੈ, ਹੈ ਨਾ, ਉੱਥੇ ਗੰਦਗੀ ਹੈ, ਉੱਥੇ ਲੋਕ ਖੜ੍ਹੇ ਨੇ ਆਮ ਚ ਰਸਤਿਆਂ ਦੇ ਉੱਤੇ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿਉਂ ਖੜ੍ਹੇ ਨੇ। ਤੁਸੀਂ ਮਾਲ 'ਚ ਜਾਂਦੇ ਹੋ, ਉੱਥੇ ਅੱਧੀਆਂ ਕੁ ਦੁਕਾਨਾਂ ਬੰਦ ਪਈਆਂ ਨੇ, ਟਰੈਸ਼ ਖਿਲਰਿਆ ਹੋਇਆ।
ਤੇ ਤੁਸੀਂ ਟਵਿੱਟਰ 'ਤੇ ਵੀ ਵੇਖਿਆ ਹੋਣਾ ਕਿ ਉੱਥੇ ਹਰ ਦੋ ਚਾਰ ਪੰਜ ਮਹੀਨੇ ਬਾਅਦ ਕੁਛ ਨਾ ਕੁਛ ਹੋਇਆ ਰਹਿੰਦਾ, ਕਾਰਾਂ ਦੀ ਰੇਸ ਹੁੰਦੀ ਹੈ, ਕੁਛ ਹੁੰਦਾ, ਜਿਹਦੇ ਨਾਲ ਇੱਕ ਨੈਗੇਟਿਵ ਖਬਰ ਆਉਂਦੀ ਹੈ। ਸੋ ਮਾ ਮਾਲਟਨ ਕਾਫੀ ਪਛੜਿਆ ਹੋਇਆ ਅਤੇ ਪਿੱਛੇ ਰਹਿ ਗਿਆ। ਉਹਦਾ ਕਾਰਨ ਕੀ ਹੈ? ਉਹਦੇ ਕਈ ਕਾਰਨ ਨੇ। ਇੱਕ ਤਾਂ ਸਾਨੂੰ ਜਿਹੜੀ ਹੈ ਨਾ ਲੋਕਲ ਰਿਪਰੈਜ਼ੈਂਟੇਸ਼ਨ ਚਾਹੀਦੀ ਹੈ। ਜਿਹੜਾ ਵੀ ਕਾਉਂਸਲਰ ਬਣਦਾ ਹੈ ਮਾਲਟਨ ਦੇ ਇਲਾਕੇ ਵਾਲਾ, ਉਹ 'ਚੋਂ ਕੋਈ ਵੀ ਬੰਦਾ ਮਾਲਟਨ 'ਚ ਨਹੀਂ ਰਹਿੰਦਾ, ਕਿਉਂਕਿ ਉਹ ਥੋੜ੍ਹਾ ਗਰੀਬ ਹੈ, ਕਾਉਂਸਲਰ ਬਣਨ ਵਾਲੇ ਥੋੜ੍ਹੇ ਅਮੀਰ ਨੇ। ਸੋ ਇੱਕ ਇਹ ਮੇਨ ਚੀਜ਼ ਹੈ। ਦੂਸਰੀ ਗੱਲ ਜਿਹੜੀ ਹੈ, ਜਿਹੜਾ ਸਿਸਟਮਿਕ ਰੇਸਿਜ਼ਮ ਹੁੰਦਾ, ਮਾਲਟਨ ਸਾਰੇ ਦਾ ਸਾਰਾ ਹੀ ਐਥਨਿਕ ਹੈ ਹੁਣ। ਮੈਂ ਉਹਦੇ ਸਟੈਟਸ ਤਾਂ ਨਹੀਂ ਵੇਖੇ, ਪਰ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਜੇ ਉੱਥੇ ਅੱਸੀ ਨੱਬੇ ਪਰਸੈਂਟ ਜਿਹੜੀ ਪਾਪੂਲੇਸ਼ਨ ਹੈ ਉਹ ਐਥਨਿਕ ਪਾਪੂਲੇਸ਼ਨ ਹੋਵੇ। ਅਤੇ ਜਿਹੜੇ ਐਥਨਿਕ ਪਾਪੂਲੇਸ਼ਨ ਨੇ, ਉਹਨਾਂ ਵੱਲ ਜਿਹੜੀਆਂ ਸਰਕਾਰਾਂ ਦਾ ਧਿਆਨ ਬੜਾ ਘੱਟ ਜਾਂਦਾ। ਸੋ ਮੇਰੇ ਖਿਆਲ ਇਹ ਜਿਹੜਾ ਰੀਜ਼ਨ ਹੈ ਨਾ ਐਥਨਿਕ ਪਾਪੂਲੇਸ਼ਨ ਹੋਣਾ, ਅਤੇ ਸਾਡੀ ਸਿਟੀ ਕੌਂਸਲ ਦੇ ਵਿੱਚ ਐਥਨਿਕ ਰਿਪਰੈਜ਼ੈਂਟੇਸ਼ਨ ਪਹਿਲਾਂ ਬਿਲਕੁਲ ਨਹੀਂ ਸੀ, ਹੁਣ ਬਹੁਤ ਘੱਟ ਹੈ, ਇੱਕ ਹੀ ਦੀਪਿਕਾ ਹੈ, ਅਤੇ ਉਹ ਇੱਕ ਕਾਫੀ ਵੱਡਾ ਕਾਰਨ ਹੈ।